ਸਤਿ ਸ਼੍ਰੀ ਅਕਾਲ ਦੋਸਤੋ, ਕਿੰਨੇ ਲੋਕ ਦੁਖੀ ਨੇ ਅੱਜ ਦੇ ਇਸ ਸਮੇਂ ਦੇ ਵਿੱਚ ਵੀ, ਕਿੰਨੇ ਲੋਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਅੱਜ ਦੀ ਇਹ ਵੀਡੀਓ ਤੁਹਾਡੀ ਰੂਹ ਨੂੰ ਝੰਜੋੜ ਦੇਵੇਗੀ। ਉੱਥੇ ਹੀ ਰੱਬ ਦਾ ਬੰਦਾ ਵੀਰ ਗੁਰਪ੍ਰੀਤ ਸਿੰਘ ਕਿਉਂ ਦੁਖੀ ਹੋਇਆ ਜਦੋਂ ਤਿੰਨ ਸੌ ਤਿਹੱਤਰ ਦੇ ਕਰੀਬ ਉਹ ਮਰੀਜ਼ ਜਿਹੜੇ ਪਿਛਲੀ ਵਾਰ ਦਵਾਈ ਲੈ ਕੇ ਗਏ ਸੀ ਸ਼ਾਇਦ ਇਸ ਵਾਰ ਨਹੀਂ ਆਏ, ਕਿਉਂਕਿ ਉਹਨਾਂ ਨੂੰ ਸ਼ਾਇਦ ਲੱਗਿਆ ਹੋਵੇ ਕਿ ਫਰਕ ਨਹੀਂ ਪਿਆ ਇੱਕ ਮਹੀਨੇ ਦੇ ਵਿੱਚ। ਤਾਂ ਵੀਰ ਨੇ ਕਿਹਾ ਕਿ ਇੱਥੇ ਅਰਦਾਸਾਂ ਦੇ ਤੌਰ 'ਤੇ ਦਵਾਈ ਦਿੱਤੀ ਜਾਂਦੀ ਹੈ, ਜੋ ਕਿ ਚਾਲੀ ਚਾਲੀ ਸਾਲ ਪੁਰਾਣੇ ਸੰਗਲ ਲੱਗੇ ਲੋਕ ਠੀਕ ਹੋ ਜਾਂਦੇ ਨੇ। ਤੇ ਉੱਥੇ ਇੱਕ ਕੁੜੀ ਕਿਉਂ ਮੈਂਟਲੀ ਤੌਰ 'ਤੇ ਡਿਸਟਰਬ ਹੋਈ ਅਤੇ ਕਿਉਂ ਭੰਗ ਪੀਣ ਕਰਕੇ ਕਿਸੇ ਦੀ ਜ਼ਿੰਦਗੀ ਤਬਾਹ ਹੋਈ। ਅੱਜ ਦੀ ਇਹ ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦੇਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਿਨ ਮੰਗਲਵਾਰ ਆ ਜੀ ਤੇ ਦਵਾਈਆਂ ਦੇ ਲੰਗਰ ਦੇ ਰੂਪ ਦੇ ਵਿੱਚ ਜਿਹੜਾ ਕੈਂਪ ਲੱਗਦਾ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ, ਉਹਦਾ ਅੱਜ ਡਾਟਾ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਇਹ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਲੰਗਰ ਅੱਜ ਪੱਚੀ ਦੋ ਪੱਚੀ ਆ ਜੀ ਤੇ ਚੌਥਾ ਕੈਂਪ ਆ ਸਾਡੇ ਅੱਜ ਵੀਹ ਸੌ ਪੱਚੀ ਦੇ ਇਸ ਸਾਲ ਦਾ। ਤੇ ਓਪੀਡੀ ਚੌਦਾਂ ਸੌ ਸਤਾਨਵੇਂ ਹੋਈ ਹੈ ਤੇ ਚੌਦਾਂ ਸੌ ਵੀਹ ਰਿਪੀਟ ਹੋਇਆ, ਉਨੱਤੀ ਸੌ ਸਤਾਰਾਂ ਟੋਟਲ ਆ। ਤੇ ਛੋਟੇ ਬੱਚੇ ਆ ਜਿਹੜੇ ਸੱਠ ਬੱਚਿਆਂ ਦੀ ਓਪੀਡੀ ਹੋਈ ਹੈ, ਇੱਕ ਸੌ ਉਨਤਾਲੀ ਰਿਪੀਟ ਹੋਇਆ ਤੇ ਇੱਕ ਸੌ ਇਕਾਨਵੇਂ ਕੁੱਲ ਸੀ। ਇਕੱਤੀ ਸੌ ਅੱਠ ਮਰੀਜ਼ ਆ ਜਿਹੜੇ ਅੱਜ ਦੇ ਕੈਂਪ ਦੇ ਵਿੱਚ ਜਿਨ੍ਹਾਂ ਦਾ ਚੈੱਕਅਪ ਹੋਇਆ, ਜਿਨ੍ਹਾਂ ਨੂੰ ਦਵਾਈਆਂ ਦਿੱਤੀਆਂ ਗਈਆਂ, ਇਕੱਤੀ ਸੌ ਅੱਠ ਮਰੀਜ਼। ਔਰ ਅੱਜ ਦੇ ਕੈਂਪ ਵਿੱਚ ਕੁੱਲ ਨਵੇਂ ਮਰੀਜ਼ ਸੀ ਜਿਹੜੇ ਉਹ ਸੱਤ ਤਿੰਨ ਸੌ ਬਹੱਤਰ ਸੀਗੇ ਜੀ, ਤੇ ਜਿਹੜੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਸੀ ਤੇ ਦੋ ਸੌ ਪਚਾਸੀ ਮਰੀਜ਼ ਆ ਜਿਹੜੇ ਆਏ ਸੀ ਅੱਜ ਜਿਨ੍ਹਾਂ ਦਾ ਚੈੱਕਅਪ ਹੋਇਆ। ਡਾਕਟਰਾਂ ਵੱਲੋਂ ਓਪੀਡੀ ਤੇ ਜਿਹੜਾ ਚੌਦਾਂ ਸੌ ਵੀਹ ਮਰੀਜ਼ਾਂ ਨੂੰ, ਚੌਦਾਂ ਸੌ ਸਤਾਨਵੇਂ ਮਰੀਜ਼ਾਂ ਨੂੰ ਚੈੱਕਅਪ ਕੀਤਾ ਗਿਆ। ਤੇ ਅੱਜ ਇਹ ਸੁਪਨਿਆਂ ਦੇ ਘਰ ਵਿੱਚ ਜਿਹੜੇ ਮਰੀਜ਼ ਨਹੀਂ ਆਏ, ਜਿਨ੍ਹਾਂ ਨੇ ਇਸ ਅੱਜ ਆਉਣਾ ਸੀ ਪਿਛਲੇ ਮਰੀਜ਼ਾਂ ਨੇ, ਉਹ ਤਿੰਨ ਸੌ ਤਿਹੱਤਰ ਮਰੀਜ਼ ਅੱਜ ਆਏ ਹੀ ਨਹੀਂ। ਦੇਖੋ ਕਿੱਡੀ ਦੁੱਖ ਦੀ ਗੱਲ ਆ, ਜਿਹੜੇ ਪਿਛਲੇ ਕੈਂਪ 'ਚ ਦਵਾਈ ਲੈ ਕੇ ਗਏ ਜਾਂ ਉਸ ਤੋਂ ਪਿਛਲੇ 'ਚ ਲੈ ਕੇ ਗਏ, ਅੱਜ ਤਿੰਨ ਸੌ ਤਿਹੱਤਰ ਮਰੀਜ਼ ਪੁਰਾਣੇ ਮਰੀਜ਼ ਮਿਸ ਕਰ ਗਏ। ਬੇਨਤੀ ਆ ਭਾਈ, ਗੁਰੂ ਕੇ ਲੰਗਰਾਂ ਦੇ ਰੂਪ 'ਚ ਇਹ ਦਵਾਈਆਂ ਜਿਹੜੀਆਂ ਤੁਹਾਨੂੰ ਵਰਤਾਈਆਂ ਜਾਂਦੀਆਂ ਨਾ, ਇਹ ਸਬਰ ਤੇ ਸੰਤੋਖ ਨਾਲ ਛਕਿਆ ਕਰੋ। ਐ ਨਹੀਂ ਹੈਗਾ ਵੀ ਤੁਸੀਂ ਲੈ ਗਏ ਤੇ ਮਹੀਨੇ 'ਚ ਹੀ ਤੁਸੀਂ ਠੀਕ ਹੋ ਜਾਓਗੇ, ਤੇ ਜੇ ਨਹੀਂ ਫਰਕ ਪਿਆ ਤੇ ਤੁਸੀਂ ਦਵਾਈ ਸ- ਛੱਡ ਦਵੋ, ਜਾਂ ਦੋ ਮਹੀਨੇ ਖਾਧੀ, ਤਿੰਨ ਮਹੀਨੇ ਖਾਧੀ ਤਾਂ ਦਵਾਈ ਛੱਡਤੀ। ਸਾਡੀ ਬੇਨਤੀ ਆ, ਸਬਰ ਤੇ ਸੰਤੋਖ ਨਾਲ ਛੇ ਮਹੀਨੇ ਦਵਾਈ ਪ੍ਰਸ਼ਾਦ ਦੇ ਰੂਪ ਸਮਝ ਕੇ ਛਕ ਕੇ ਦੇਖੋ, ਜੇ ਫਰਕ ਨਾ ਪਿਆ। ਸਾਡੇ ਕੋਲੇ ਦਸ ਦਸ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ, ਪ੍ਰੇਮ ਸ਼ਰਮਾ ਵਰਗੇ ਵੀਰ ਸਤਾਈ ਸਾਲਾਂ ਤੋਂ ਸੰਗਲ ਨਾਲ ਬੰਨੇ ਹੋਏ ਸੀ ਜਿਹੜੇ, ਉਹ ਠੀਕ ਹੋ ਕੇ ਸੇਵਾ ਕਰਾ ਰਹੇ ਨੇ। ਸਾਡੇ ਕੋਲੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਜਿਹੜੇ ਨਰਕ ਵਰਗਾ ਜੀਵਨ ਕੱਟਦੇ ਸੀ, ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਸੀ, ਉਹ ਠੀਕ ਹੋ ਕੇ ਸੇਵਾ ਕਰਾ ਰਹੇ ਨੇ।
ਉਹਦੀ ਕਿਰਪਾ ਸੱਚੇ ਪਾਤਸ਼ਾਹ ਦੀ ਤੇ ਉਹਨਾਂ ਦਾ ਸਬਰ, ਸਬਰ ਤੇ ਸੰਤੋਖ ਬਹੁਤ ਵੱਡੀ ਚੀਜ਼ ਆ। ਇਹ ਸਾਡੀ ਬੇਨਤੀ ਹੈ ਜੀ। ਤੇ ਅੱਜ ਦੇ ਕੈਂਪ ਵਿੱਚ ਜਿਹੜੇ ਅਸੀਂ ਟੈਂਪਰੇਰੀ ਮਰੀਜ਼ ਰੱਖਿਆ, ਜਿਨ੍ਹਾਂ ਨੂੰ ਐਡਮਿਟ ਕਰਿਆ ਇੱਥੇ, ਜਿਹੜੇ ਸਾਡੇ ਕੋਲੇ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਰੁਕਣਗੇ, ਇਹ ਉਹ ਸਾਰੇ ਪੇਸ਼ੈਂਟ ਬੈਠੇ ਨੇ, ਜਿਨ੍ਹਾਂ ਦੇ ਵਿੱਚ ਇੱਕ ਪਰਦੇਸੀ ਜਿਹੜਾ punjab ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਆਇਆ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਇਆ, ਉਹ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਇੱਥੇ। ਉਹਦੇ ਦੋਨੇ ਗੁੱਟਾਂ ਤੇ ਸੰਗਲ ਲਾ ਕੇ ਤੇ ਜਿੰਦਾ ਲਾਇਆ ਹੋਇਆ ਵਾ, ਤੇ ਜਿੰਦੇ ਨਾਲ ਬੰਨ੍ਹ ਕੇ ਰੱਖਣਾ ਪੁੱਤ ਆਪਦਾ ਤੇ ਮਾਂ ਪਿਓ ਲਈ ਕਿੰਨਾ ਕੁ ਔਖਾ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਤੇ ਜਦੋਂ ਜਿੰਦਾ ਲਾਉਣਾ ਪੈਂਦਾ ਨਾ, ਉਸ ਮਾਂ ਬਾਪ ਦੇ ਦਿਲ ਤੇ ਕੀ ਬੀਤਦੀ ਆ, ਇਹ ਉਹੀ ਜਾਣਦੇ ਨੇ। क्या काम करते हो आप?
मजदूरी करता है।
मजदूरी करते हो। आप माता जी हो इसके? क्या नाम है इसका? रोहित कुमार। आप भाई हो इसके? ਇਹ ਭਰਾ ਵਾ, ਇਹ ਪਿਓ ਆ, ਇਹ ਮਾਂ ਵਾ। ਤੇ ਇਹ ਰੋਹਿਤ ਭੰਗ ਨੇ ਜਿਹੜੇ ਭੋਲੇ ਮਿਲਦੇ ਆ ਨਾ ਹੱਟੀਆਂ ਤੋਂ, ਦੁਕਾਨਾਂ ਤੋਂ, ਐਡੇ ਐਡੇ ਗੋਲੇ ਜੇ ਆ, ਉਹ ਪੰਜ ਰੁਪਈਏ ਦਾ ਨਹੀਂ ਇੱਕ ਮਿਲਦਾ। ਭੋਲਿਆਂ ਨੇ ਕਮਲਾ ਕਰਤਾ, ਭੋਲਾ ਹੀ ਬਣਾਤਾ ਮੁੰਡਾ। ਭਗਵਾਨ ਦੇ ਨਾਂ ਤੇ ਨਸ਼ਾ ਵੇਚਿਆ ਜਾ ਰਿਹਾ, ਦੇਖੋ ਕਿੱਡੀ ਸ਼ਰਮ ਦੀ ਗੱਲ ਆ। ਤੇ ਅੱਜ ਸਾਰੀ ਸਾਰੀ ਰਾਤ ਉਹ ਭੋਲੇ ਖਾ ਕੇ ਤੁਰਿਆ ਫਿਰਦਾ ਸੜਕਾਂ ਤੇ, ਕੋਈ ਸੋਝੀ ਨਹੀਂ ਰਹਿੰਦੀ। ਫਿਰ ਆਪਦੇ ਆਪ ਨੂੰ ਰੱਬ ਸਮਝਦਾ ਵੀ ਮੈਂ ਭਗਵਾਨ ਆ। ਘਰ ਕਾ ਕੋਈ ਮਤਲਬ ਨਹੀਂ ਰਹਤਾ। ਖੋਲ ਦੀ ਜਿੰਦਾ ਵੀਰੇ, ਹੈ ਲੈ ਜਿੰਦਾ ਖੋਲ ਦੀ ਭਾਈ। ਵਾਹਿਗੁਰੂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਾ ਦੋ ਬਾਬੂ ਜੀ ਜਿੰਦਾ ਚਾਬੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕੀ ਕੀ ਕਹਿਣਾ ਰੋਹਿਤ?
ਮੈਂ ਕਿਹਾ ਬਸ ਬਹੁਤ ਹੈ।
ਬਹੁਤ ਹੈ, ਠੀਕ ਆ ਹੁਣ ਤੂੰ?
ਹਾਂਜੀ ਹਾਂਜੀ, ਆਪਾਂ ਠੀਕ ਹੀ ਰਹਿੰਦੇ ਹਾਂ।
ਘੁੱਟ ਦੀ ਪਾਣੀ ਦੀ ਹੋਰ ਭਰ ਲਾ ਬਸ।
ਨਹੀਂ ਨਹੀਂ, ਬਸ ਰੱਜ ਗਿਆ।
कहाँ से हैं?
लुधियाना।
लुधियाना से।
कहाँ रहते हैं लुधियाना में?
E W S colony.
तो क्या लगता है आपका ये?
मेरा लड़का है।
प्रॉब्लम क्या है सर?
नशा बहुत करते हैं और मार झगड़ा करने लगते हैं, मारने लगते हैं। हाँ।
कितना टाइम हो गया ऐसे हुए?
इसको ज़्यादा दिन हो गया, ज़्यादा दिन हो गया।
पहले पहले इसको इसको हो गया दो साल के आसपास।
महीने हो गए, साल हो गए, कितने?
पहले एडमिट।
आपका नाम क्या है भाई?
मेरा नाम जयप्रकाश है।
ठीक है, आपके भाई हैं इसके?
हाँ जी भाई।
हम्म,
परिवार में कौन कौन है आपके?
परिवार में मेरी वाइफ है यहाँ पे और ये हमारी माता है।
ये की काम करता था?
काम पढ़ाई किया है, बारहवीं तक पढ़ा हुआ है।
बस
कॉलेज में नाम लिखाया था, नशे के गांजे का पूड़ी पकड़ा गया वहाँ उसको गेट पे, वहाँ से उन्होंने निकाल दिया।
नशा क्या करता है?
नशा गांजा पीता था, भांग के गोले खा रहा है।
पहले
पहले इसने चिट्टा भी लगाया एक दो बारी।
दिमागे काम नहीं करते।
अब दिमाग काम नहीं करता है इसका।
कितना टाइम हो गया इसे?
अरे
कितना टाइम हो गया इसे?
इसको टाइम हो गया दो दो तीन साल हो गया।
इसको पाँच छः पाँच छः साल ले हो गई हुई।
उससे पहले ठीक था?
हाँ, उससे पहले ठीक था।
काम करता था कोई?
हाँ, अपना घरेलू दुकान उकान है हम लोग का।
कौन सी चीज़ है?
रेड़ी वेड़ी लगाते हैं, सब्जी उब्जी बेचते हैं।
तो दवाई इसकी चलवाई कहाँ से?
दवाई बहुत जगह चलाए हैं, बनारस चलाए हैं, पटना में चलाए थे, यहाँ भी बहुत दिन खन्ना में एडमिट किए थे तीन महीने इसको लॉकडाउन के अंदर।
कोई फर्क नहीं पड़ा?
खन्ना में जब लोग एडमिट किए थे नशा केंद्र में, तो वहाँ पे किए तीन महीने के बाद फिर पैर हाथ पे मेरे डैडी उस टाइम जी रहे थे, तो ये बोला कि पिताजी हमको ले आ चलो, तो ये बोला कि हम नशा नहीं करेंगे, ले आए मेरे पिताजी मोह दया खा के, पता ही बच्चे बच्चे होते हैं। उसके बाद फिर आया, साल को ठीक रहा, फिर नशे में पड़ गया, डैडी पूरे हो गए। तो अब हम क्या करें, हमारे ही बच्चे हैं,
तो बांध कर रखे हो, कितना टाइम हो गया उसको?
बांध के रखे इसको, जब जब कहीं लेके जाना हो तो बांध के ले जाना पड़ता है, नहीं जाता है,
मारने लगते हैं, गा,
क्या वजह बांधने की?
मारने लगता है, मम्मी गाली देने लगेगा, मारने लगेगा।
गाड़ने लग गाड़ी देने लगते हैं, थप्पड़ चला चलाने लगते हैं,
घर पर तोड़ फोड़ करता है,
हाँ जी,
घर पर तूर तार करने
तोड़ फोड़ करता है घर
हाँ, तोड़ फाड़ कर देता है, बहुत सामान तोड़ दिया, एक नहीं बहुत सामान तोड़ दिया।
लगते हैं, तोड़ पार करने लगते हैं।
मतलब वो गांजे से इसको प्रॉब्लम आई है।
हाँ,
हाँ, गांजा और भांग के गोले खाता है।
अभी तो नहीं खाता?
खाते हैं, अभी खाते हैं।
अभी खाता था। अभी परसों दो तीन दिन पहले कितना ज्यादा गोटा वोटा पी लिया था कि उल्टी उल्टी सब कर दिया।
बोल बोलते रहे, बोलते रहो, का बोलते नहीं बोलो।
हम्म
तो यहाँ आज पहली बार आए आप?
हाँ, मैं तो पहली बार आया, पहले एक मेरा मित्र था, वो उन्होंने यहाँ का एड्रेस दिया था तो हम तब आए हैं।
तो साथ कौन रुकेगा इसके इलाज के लिए?
हाँ जी,
एक साथ कौन रुकेगा इसके?
माता मेरी रहेगी।
रुकेंगे आप यहाँ दस पंद्रह दिन?
मैं रोकूंगी। हाँ।
हाँ जी, हाँ जी।
ਇਹ ਨਾਲ ਲੈ ਕੇ ਆਏ ਨੇ। ਇਹਨਾਂ ਦੀ ਮਾਤਾ ਜੀ ਗੁਜ਼ਰੇ ਹੋਏ ਨੇ। ਡਾਕਟਰ ਸਾਹਿਬ ਨੂੰ ਦਿਖਾਇਆ ਸੀ ਜੀ, ਡਾਕਟਰ ਸਾਹਿਬ ਨੇ ਫਾਈਲ ਲੇਵੇ ਰੱਖ ਲਈ ਸਰ ਜੀ। ਉਹ ਕਹਿੰਦੇ ਵੀ ਇਹਨਾਂ ਨੂੰ ਇੱਥੇ ਐਡਮਿਟ ਕਰਨਾ ਪੈਣਾ ਜੀ।
ਹੂੰ ਕਿੰਨੇ ਸਾਲਾਂ ਦੀ ਕੁੜੀ ਇਹ?
ਇਹਨਾਂ ਦੇ ਡੈਡੀ ਜੀ ਨੇ ਜੀ ਇਹ।
ਹਾਂਜੀ ਬਾਈ ਜੀ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਜੀ ਦੋ ਕੁੜੀਆਂ ਨੇ, ਇੱਕ ਮੁੰਡਾ ਜੀ, ਉਹ ਬੱਚਾ ਛੋਟਾ।
ਤੇ ਇਹਨਾਂ ਦੀ ਮੰਮੀ ਤੇ ਭੈਣ ਇਹਦੀ
ਹੈਗੀ ਹੈ ਜੀ।
ਉਹ ਕਿੱਥੇ ਆ?
ਉਹ ਘਰੇ ਆ ਜੀ।
ਠੀਕ ਆ। ਇਹ ਕਿੰਨਾ ਪੜ੍ਹੀ ਹੋਈ ਆ?
ਇਹ ਗਿਆਰਾਂ ਕੀ ਪੜ੍ਹੀ ਤੀ ਜੀ, ਉਹ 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 ਤੋਂ ਬਾਅਦ ਇਹ ਹਟ ਗਈ ਤੀ ਜੀ, ਕਈ ਸ- ਦੋ ਸਾਲ ਘਰੇ ਬੈਠੀ ਰਹੀ ਆ ਜੀ।
ਹੁਣ ਇਹਨੂੰ ਆਹ ਕੀ ਹੋਇਆ, ਕਦੋਂ ਤੋਂ ਹੋਈ ਐ ਏਦਾਂ?
ਇਹਦਾ ਬਲੱਡ ਵਧਿਆ ਤੀ ਜੀ।
ਕਿੰਨੇ ਸਾਲ ਪਹਿਲਾਂ?
ਸਾਲ ਹੋ ਗਿਆ ਜੀ।
ਠੀਕ ਆ। ਇਹ ਪਹਿਲਾਂ ਵੀ ਤੁਹਾਡੇ ਪਰਿਵਾਰ 'ਚ ਕੋਈ ਸੀਗਾ ਏਦਾਂ ਦਿਮਾਗੀ? ਇਹਦੇ ਨਾਨਕਿਆਂ 'ਚ?
ਨਾ ਜੀ, ਕੋਈ ਨਹੀਂ ਜੀ। ਨਾ ਜੀ, ਕੋਈ ਨਹੀਂ ਜੀ।
ਭੈਣੇ ਕੋਈ ਨਹੀਂ ਕਹਿੰਦਾ ਮੈਂ, ਕੋਈ ਨਹੀਂ ਕਹਿੰਦਾ ਮੈਂ, ਕੋਈ ਨੀ। ਕੀ ਨਾਂ ਤੇਰਾ? ਚੱਲ ਨਾਂ ਤਾਂ ਦੱਸ ਦੇ, ਨਾਂ ਦੱਸ ਦੇ ਪੁੱਤ, ਨਾਮ ਦੱਸ ਦੇ ਮੇਰੀ ਧੀ।
ਦਾ ਮਾਰਨਾ ਵੀਰੇ ਤੇ ਮਾਰਨਾ ਵਾ ਮੈਨੂੰ ਨਾ, ਮੇਰੀ ਭੈਣ, ਛੋਟੀ ਭੈਣ ਆ ਤੂੰ ਤਾਂ ਮੇਰੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਬਾਈ?
ਵਕੀਲ ਖਾਨ।
ਵਕੀਲ ਖਾਂ।
ਹੂੰ ਰਵੀਨਾ ਜੀ।
ਵਕੀਲ ਖਾਂ, ਇਹਦਾ ਕੀ ਨਾਂ ਕੁੜੀ ਦਾ? ਰਵੀਨਾ ਖਾਨ ਹੈ। ਰਵੀਨਾ ਬੇਗਮ ਨੂੰ ਫਿਕਰ ਨਾ ਕਰ, ਬਿਲਕੁਲ ਠੀਕ ਹੋ ਜਾਣਾ ਇਹਨੇ। ਇਹਨੂੰ ਆਪਾਂ ਇੱਥੇ ਦਾਖਲ ਕਰ ਲਈਏ, ਤੂੰ ਨਾਲ ਰਹੇਗਾ ਨਾ ਕੋਲੇ, ਤੈਨੂੰ ਰਹਿਣਾ ਪਊ ਉਹਨੇ ਦਿਨ, ਹੈਨਾ?
ਹਾਂਜੀ ਕਰ
ਕੋਈ ਨਾ, ਰੋ ਨਾ, ਰੋ ਨਾ। ਤੇ ਵਕੀਲ ਖਾਨ ਆਪਣੀ ਧੀ ਨੂੰ ਲੈ ਕੇ ਆਇਆ ਰਵੀਨਾ ਨੂੰ, ਤੇ ਰਵੀਨਾ ਵਾਸਤੇ ਵੀ ਅਰਦਾਸ ਕਰਿਓ।
ਮੈਨੂੰ ਪਤਾ ਹੈ ਨਹੀਂ ਜੀ।
ਰਵੀਨਾ ਵੀ ਗਿਆਰਵੀਂ ਚ ਪੜ੍ਹਦੀ ਸੀ, ਅਪਸੈਟ ਹੋ ਗਈ ਬਹੁਤ ਜ਼ਿਆਦਾ। ਇਹਨੂੰ ਹੋਇਆ ਕੀ ਆ? ਇਹਦੀ ਮਾਂ ਕਿੱਥੇ ਆ?
ਮਾਂ ਗੁਜ਼ਰ ਗਈ ਸੀ ਜੀ।
ਉਦੋਂ ਬਾਅਦ ਚ ਹੀ ਇਹ ਹੋ ਗਈ ਇਹ।
ਹਾਂ ਜੀ, ਫਿਰ ਇਹ ਪੜ੍ਹਨ ਪੁੜ੍ਹਨੋਂ ਹਟ ਗਈ ਤੀ ਜੀ, ਫਿਰ ਘਰੇ ਬੈਠੀ ਇਕੱਲੀ ਬਸ ਸੋਚ ਸੋਚਣ ਲੱਗ ਗਈ ਜੀ। ਮਾਂ ਗੁਜ਼ਰ ਗਈ, ਕੁੜੀ ਦੂਜੀ ਵੱਡੀ ਵਿਆਹਤੀ ਜੀ ਸੀ ਜੀ।
ਹੂੰ ਵੱਡੀ ਵਿਆਹਤੀ ਇੱਕ ਵਾਰੀ ਚ।
ਤੇ ਵੱਡੀ ਵਿਆਹਤੀ, ਇਹ ਇਕੱਲੀ ਰਹਿ ਗਈ ਜੀ ਫਿਰ ਘਰੇ, ਮੁੰਡਾ ਸਾਡਾ ਛੋਟਾ ਸੀ ਜੀ।
ਹੂੰ
ਫਿਰ ਉਹ ਉੱਥੋਂ ਹੀ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਬਾਝੋਂ ਭਾਈ ਕੋਈ ਨਹੀਂ ਪੁੱਛਦਾ, ਕੋਈ ਨਹੀਂ ਕੇਅਰ ਕਰਦਾ। ਰਵੀਨਾ ਦੀ ਮਾਂ ਮਰ ਗਈ, ਭੈਣ ਵਿਆਹੀ ਗਈ, ਇਕੱਲੀ ਰਹਿ ਗਈ ਘਰ ਦੇ ਵਿੱਚ, ਤੇ ਆਹ ਹਾਲਾਤ ਹੋ ਗਏ ਰਵੀਨਾ ਦੇ। ਪਿਓ ਦਿਹਾੜੀ ਤੇ ਜਾਂਦਾ ਸੀ। ਲੈ ਰਵੀਨਾ, ਬਾਬਾ ਬਾਬਾ ਜੀ ਦਾ ਪ੍ਰਸ਼ਾਦ ਆ, ਪ੍ਰਸ਼ਾਦ ਆ ਪੁੱਤ। ਨਾ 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 ਨਾ, ਵਾਹਿਗੁਰੂ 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 ਵਾਹਿਗੁਰੂ।
ਦਵਾਈ ਲੈ ਲੈ ਰਵੀਨਾ,
ਦਵਾਈ ਲੈ ਲੈ ਰਵੀਨਾ। ਵਾਹਿਗੁਰੂ ਵਾਹਿਗੁਰੂ। ਲੈ ਆਪੇ ਖਾ ਲਾ, ਆਪੇ ਖਾ ਲਾ।
ਆਪੇ ਲੈ ਲਾ।
ਨਹੀਂ ਨਹੀਂ, ਖਾਣੀ ਆ, ਐ ਨਹੀਂ ਸਿੱਟਣੀ ਫਿਰ, ਆਹ ਗੱਲ ਆ ਕੋਈ। ਇਹ ਫੜ,
ਹੁਣ ਵੀ ਨਾ।
ਖਾ ਲਈ ਮੇਰੀ ਭੈਣ ਨੇ ਰਵੀਨਾ ਨੇ ਦਵਾਈ ਤਾਂ। ਤਾਂ ਬਾਹਲੀ ਸਿਆਣੀ ਆ ਰਵੀਨਾ ਤਾਂ ਸਾਡੀ। ਰਵੀਨਾ ਵਾਲਾਂ ਦੀ ਕਿਵੇਂ ਜਟਾਂ ਬਣਾਈ ਫਿਰਦੀ ਆ ਕਮਲੀਏ, ਹੈ।
ਹਾਂ ਬਾਈ, ਕੀ ਨਾਮ ਤੁਹਾਡਾ?
ਵਕੀਲ ਖਾਨ ਜੀ।
ਕਿੱਥੋਂ ਆਏ ਹੋ?
ਅੱਛਾ, ਹੰਡਾਏ ਕੋਲੇ ਛੰਨਾ ਜੀ, ਉੱਥੋਂ ਹੈ।
ਠੀਕ ਹੈ ਜੀ। ਤੁਹਾਡੇ ਕੀ ਲੱਗਦੀ?
ਇਹ ਮੇਰੀ ਕੁੜੀ ਆ ਜੀ।
ਕੀ ਨਾਮ ਇਹਦਾ?
ਰਵੀਨਾ ਜੀ।
ਹੋਇਆ ਕੀ ਇਹਨੂੰ ਜੀ?
ਹੂੰ ਇਹ ਬਿਮਾਰ ਹੋ ਗਈ ਤੀ ਜੀ, ਸਾਲ ਕੁ ਹੋ ਗਿਆ।
ਕੀ ਹੋਇਆ ਇਹਨੂੰ?
ਤੇ ਵੱਡੀ ਕੁੜੀ ਅਸੀਂ ਉਹ ਤੋਂ ਪਹਿਲਾਂ ਵਿਆਹ ਤੇ ਸੀ, ਮੁੰਡਾ ਸਾਡਾ ਨਿਆਣਾ ਸੀ।
ਹੂੰ ਉਹ ਕੋਰਸ ਦੀ ਉਹਦੀ ਕੋਰਸ
ਇਹਦੀ ਇਹਦੀ ਮਾਂ ਉਹ ਤੋਂ ਪਹਿਲਾਂ ਮਰ ਗਈ ਸੀ, ਗੁਜ਼ਰ ਗਈ ਸੀ। ਇਹਦੀ ਮਾਂ ਗੁਜ਼ਰ ਗਈ ਸੀ, ਉਸ ਤੋਂ ਬਾਅਦ ਇਹ ਇਕੱਲੀ ਕੋਈ ਟੈਨਸ਼ਨ ਲੈ ਗਈ ਸੀ, ਅੰਦਰ ਬੈਠੀ ਢਿੱਲੀ
ਜੀ ਜੀ। ਕਿੰਨੇ ਕ ਟਾਈਮ ਤੋਂ ਇਦਾਂ ਸੀਗੀ ਜੀ?
ਹੈ।
ਕਿੰਨੇ ਕ ਟਾਈਮ ਤੋਂ ਇਦਾਂ?
ਸਾਲ ਕੁ ਹੋ ਗਿਆ ਢਿੱਲੀ ਹੋ
ਉਦੋਂ ਪਹਿਲਾਂ ਠੀਕ ਸੀ ਕਿ ਉਦੋਂ ਪਹਿਲਾਂ ਠੀਕ ਸੀ ਜੀ?
ਹੈ। ਹਾਂ ਜੀ, ਜਮਾ ਠੀਕ ਸੀ।
ਕੀ ਕਰਦੀ, ਪੜ੍ਹਦੀ ਸੀ ਇਹ?
ਪੜ੍ਹ ਕੇ ਤਾਂ ਹਟ ਗਈ ਤੀ ਜੀ, ਸਾਲ ਹੋ ਗਿਆ ਸੀ ਹਟੇ ਨੂੰ ਤਾਂ।
ਕਿੰਨਾ ਪੜ੍ਹੀ ਹੈ?
ਗਿਆਰਾਂ ਕੀ ਪੜ੍ਹੀ ਤੀ ਜੀ ਵੱਧ।
ਕੋਈ ਕੋਈ ਕੰਮ ਵੀ ਕਰਦੀ ਸੀ ਉਦੋਂ ਬਾਅਦ 'ਚ?
ਕਰਦੇ ਹੁੰਦੇ ਬਸ ਘਰ ਦਾ ਹੀ ਜਿਆਦਾ ਹੈਗਾ ਤੇ ਘਰ ਦਾ ਕਰ ਲਾਂਗੇ ਜੀ। ਘਰੇ ਦਾ ਕਿਹੜੇ ਕੰਮ ਤੇ ਜੀ, ਹੁਣ ਤੈਨੂੰ ਪਤਾ ਸਾਡੇ।
ਠੀਕ ਹੈ। ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਨੇ?
ਹੁਣ ਤਾਂ ਮੁੰਡਾ ਰਹਿ ਗਿਆ ਜੀ ਇਕੱਲਾ, ਦੂਜੀ ਕੁੜੀ ਬੈਠੀ ਹੈ।
ਮੁੰਡਾ ਵੱਡਾ?
ਛੋਟਾ ਜੀ ਉਹਦਾ ਨਿਆਣਾ ਬੱਚਾ ਹੈ ਜੀ।
ਇਹ ਤੋਂ ਛੋਟਾ? ਇਹ ਤੋਂ ਛੋਟਾ?
ਹਾਂ, ਇਹ ਤਾਂ ਛੋਟਾ ਸੀ ਉਹ।
ਜਿਹੜੀ ਕੁੜੀ ਉਹ ਵੱਡੀ ਆ?
ਉਹ ਕੁੜੀ ਵੱਡੀ ਆ ਜੀ, ਉਹ ਤਾਂ ਵਿਆਹੀ ਹੋਈ ਹੈ।
ਉਹ ਵਿਆਹੀ ਆ? ਠੀਕ ਹੈ ਜੀ। ਤੁਸੀਂ ਕੰਮ ਕਰਦੇ ਹੋ?
ਮੈਂ ਦਿਹਾੜੀ ਜ਼ਿਆਦਾ ਆਉਂਦਾ ਸੀ ਜੀ, ਹੁਣ ਤਾਂ ਇਸੇ ਨੇ ਵੀ ਆ ਵੀ ਖੜਾਤਾ ਜੀ ਉਹ।
ਮਾਤਾ ਹੈਗੀ ਨਾ ਜੀ?
ਜੇ ਮਾਤਾ ਹੁੰਦੀ ਜੀ ਫੇਰ ਤਾਂ ਉਹ ਕਦੇ।
ਨਹੀਂ ਨਹੀਂ ਕੀ ਕੀ ਹੋਇਆ ਸੀ ਉਹਨੂੰ?
ਉਹ ਤਾਂ ਗੁਜ਼ਰ ਗਈ ਸੀ ਜੀ ਪਹਿਲਾਂ।
ਕਿੰਨੇ ਟਾਈਮ ਹੋ ਗਿਆ ਉਹਨਾਂ ਨੂੰ?
ਉਹਨੂੰ ਗਿਆਰਾਂ ਸਾਲ ਹੋ ਗਏ ਉਹਨੂੰ, ਦੋ ਹਜ਼ਾਰ ਦਸ ਚ ਗੁਜ਼ਰ ਗਈ।
ਇਹ ਇਦਾਂ ਕਿਵੇਂ ਹੋ ਗਈ? ਕੀ ਹੋਇਆ ਸੀਗਾ ਜਦੋਂ ਇਦਾਂ ਹੋਣ ਲੱਗੀ?
ਇਹ ਢਿੱਲੀ ਹੋਈ ਆ ਜੀ, ਪਤਾ ਨਹੀਂ ਜੀ, ਕੰਮ ਧੰਦਾ ਕਰਦੀ ਕਰਦੀ ਬੱਸਾਂ ਹੀ ਬਹਿ ਗਈ ਜੀ, ਤੜਕੇ ਬੈਠੀ ਆ।
ਠੀਕ ਆ।
ਉਹ ਫੜ ਤੜਕੇ ਵੇਲੇ ਬੈਠੀ ਆ ਜੀ।
ਠੀਕ ਹੈ ਜੀ।
ਹਾਂ
ਤੇ ਹੁਣ ਇੱਥੇ ਤੁਸੀਂ ਰੁਕੋਗੇ ਨਾਲ ਇਹਦੇ?
ਹੈਂ
ਇੱਥੇ ਕੋਲੇ ਰੁਕੋਗੇ ਇਹਦੇ?
ਰਹਾਂਗੇ ਜੀ ਜਨਾ ਕਿ ਚਿਰ।
ਇਹ ਨਹਾਉਂਦੀ ਧੋਂਦੀ ਵੀ ਨਹੀਂ?
ਨਾ ਜੀ ਨਾ, ਇਹਨੂੰ ਤੇ ਘੱਟ ਹੀ ਆਉਣਾ।
ਕਿੰਨਾ ਟਾਈਮ ਹੋ ਗਿਆ ਨਹਾਤੀ ਨੂੰ?
ਕੱਲ੍ਹ ਮੇਰੀ ਵੱਡੀ ਕੁੜੀ ਆਈ ਤੀ ਜੀ ਸਾਡੇ ਘਰੇ, ਤੇ ਵੀ ਉਹ ਇਹ ਆਪਾਂ ਦਾਖਲ ਕਰਾਈਏ ਕਿਤੇ, ਉਹਨੇ ਨਮਾ ਕੇ ਤੋਰੀ ਆ।
ਹੂੰ ਹੂੰ
ਸਾਡਾ ਰਿਸ਼ਤੇਦਾਰ ਆਇਆ ਸੀ, ਉਹ ਅੱਜ ਨਾਲ ਉਹ ਹੁਣੀ ਗਿਆ ਜੀ ਦਾਖਲ ਕਰਾ ਕੇ।
ਹੂੰ ਠੀਕ ਹੈ ਜੀ।